ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਭਾਜੀ, ਗਰਮੀ ਨੂੰ ਲੈ ਕੇ ਕੀ ਹਾਲਾਤ ਆ?
ਭਾਜੀ, ਗਰਮੀ ਦਾ ਤੁਹਾਨੂੰ ਕੀ ਦੱਸੀਏ ਹੁਣ, ਅਸੀਂ ਤੇ ਐਕਚੁਅਲੀ ਆਏ ਪੂਨੇ ਤੋਂ ਤੇ ਅਸੀਂ ਆਣ ਕੇ ਵੇਖਿਆ ਟੈਂਪਰੇਚਰ, ਅਸੀਂ ਤੇ ਗੱਡੀ ਆਏ, ਅਸੀਂ ਤੇ ਆਏ ਬਟਾਲੇ ਤੋਂ ਐਕਚੁਅਲੀ ਤੇ ਲੈਣ ਆਏ ਪੇਪਰ ਗੱਡੀਆਂ ਦੇ, ਤੇ ਬਟਾਲੇ ਤੋਂ ਆਏ ਭਾਜੀ, ਸਾਡੀ ਗੱਡੀ ਇੰਨੀ ਗਰਮ ਹੋ ਗਈ ਆ ਤੇ ਗਰਮੀ ਦਾ ਕੋਈ ਹਾਲ ਨਹੀਂ। ਸਿਆਲ ਚੰਗਾ ਵਾ, ਸਿਆਲ ਆਓ ਇੱਥੇ ਵਧੀਆ ਵਾ।
ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਉਹ ਆ?
ਬਹੁਤ ਪਰੇਸ਼ਾਨੀਆਂ ਭਾਜੀ, ਤੁਹਾਨੂੰ ਕੀ ਦੱਸੀਏ ਹੁਣ, ਕੋਈ ਦੱਸ ਹੀ ਨਹੀਂ ਸਕਦੇ ਤਾਂ ਇੰਨੀਆਂ ਪਰੇਸ਼ਾਨੀਆਂ ਸਾਡੇ ਕੋਲ। ਬਹੁਤ ਬੁਰਾ ਹਾਲ ਹੈ, ਐਂ ਲੱਗਦਾ ਲੀੜੇ ਲਾਹ ਕੇ ਬਹਿ ਜਾਈਏ ਕਿਤੇ। ਗੱਡੀ ਸਾਡੀ ਗਰਮ ਹੋ ਗਈ, ਸਾਨੂੰ ਟੈਨਸ਼ਨ ਆ ਗਈ ਹੈ ਕਿਤੇ ਇੰਜਨ ਦਾ ਕੰਮ ਨਾ ਕਰਾਉਣਾ ਪੈ 20-25,000 ਰੁਪਇਆ ਸਾਡਾ ਇੰਜਨ ਤੇ ਲੱਗ ਜਾਣਾ ਹੁਣ। ਤੁਸੀਂ ਤਾਂ ਕੀ ਕਰੀਏ।
ਭਾਜੀ, ਕੀ ਨਾਮ ਕੀ ਤੁਹਾਡਾ?
ਬੋਬੀ ਬਜਾਜ ਜੀ।
ਬਜਾਜ ਜੀ, ਗਰਮੀ ਦੀ ਗੱਲ ਕਰੀਏ ਤਾਂ ਅੱਜ ਕਿੰਨਾ ਟੈਂਪਰੇਚਰ ਆ ਤੇ ਕੀ ਹਾਲਾਤ ਆ ਅੱਜ?
ਟੈਂਪਰੇਚਰ ਅੱਜ ਘੱਟ ਤੋਂ ਘੱਟ ਜੀ 45 ਤੋਂ 46 ਹੈ ਤੇ ਗਰਮੀ ਬਹੁਤ ਹੈ। ਇੰਨਾ ਕੁ ਮਤਲਬ ਬੁਰਾ ਹਾਲ ਹੈ ਪਿਆ ਵਹੀਕਲਾਂ ਦਾ। ਦੇਖੋ ਤੁਹਾਡੇ ਸਾਹਮਣੇ ਗੱਡੀਆਂ ਸੀਜ਼ ਹੋਈਆਂ ਖੜੀਆਂ, ਦੇਖੋ ਮਾੜਾ ਇੱਕ। ਤੇ ਮਤਲਬ ਗਰਮੀ ਬਹੁਤ ਜ਼ਿਆਦਾ ਹੈ ਤੇ ਕਹਾਂਗਾ ਵੀ ਜਿਹਨੂੰ ਕੋਈ ਜ਼ਰੂਰੀ ਕੰਮ ਹੈ ਘਰੋਂ ਨਿਕਲੋ, ਅਦਰਵਾਈਜ਼ ਘਰੋਂ ਨਾ ਨਿਕਲੋ।
ਅੱਜ ਹੀ ਜ਼ਿਆਦਾ ਗਰਮੀ ਪਈ ਹੈ ਜਾਂ ਕੱਲ ਵੀ ਇੱਦਾਂ ਹੀ ਸੀ?
ਨਹੀਂ। ਪੈ ਤਾਂ ਕਾਫੀ ਦਿਨਾਂ ਦੀ ਰਹੀ ਹੈ, ਪਰ ਅੱਜ ਕੁਝ ਜ਼ਿਆਦਾ ਹੋ ਰਹੀ ਹੈ। ਕਾਫੀ ਦਿਨ ਗਰਮੀਆਂ ਦਾ ਮੌਸਮ ਤਾਂ ਹੈਗਾ, ਗਰਮੀ ਤਾਂ ਆਣੀ ਆਣੀ ਹੈ, ਪਰ ਐਤਕੀ ਹੱਦ ਨਾਲੋਂ ਜ਼ਿਆਦਾ ਵੱਧ ਹੋ ਰਹੀ ਹੈ। ਕੁਝ ਪੋਲਿਊਸ਼ਨ ਕਰਕੇ, ਕੁਝ ਵਹੀਕਲਾਂ ਕਰਕੇ ਬਹੁਤ ਜ਼ਿਆਦਾ। ਉਹ ਨੰਬਰ 2 ਤੇ ਇਹ ਜਿਹੜੇ ਦਰਖਤ ਵੱਢੇ ਹੈ, ਲੋਕੀ ਦਰਖਤ ਨਹੀਂ, ਔਰ ਦਰਖਤ ਸਰਕਾਰਾਂ ਹੀ ਇੰਨੇ ਇੰਨੇ ਰੋਡ ਬਣਾ ਕੇ ਹਾਈਵੇ ਬਣਾ ਦਿੰਦੀ, ਪਰ ਦਰਖਤ ਵੱਢੀ ਜਾਂਦੇ ਆ, ਲਾਉਂਦੇ ਕੋਈ ਨਹੀਂ, ਉਹਦੇ ਕਰਕੇ ਫਰਕ ਪੈਂਦਾ।
ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹੈ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਗਰਮੀ ਨੂੰ ਗੱਲ ਕਰੀਏ ਤਾਂ ਕਿੰਨੀ ਕੁ ਗਰਮੀ ਜਿਹੜੀ ਅੱਜ, ਕਿੰਨਾ ਕੁ ਟੈਂਪਰੇਚਰ?
ਪਹਿਲਾਂ ਕੁਝ ਦਿਨ ਤੇ ਭਾਜੀ ਬਹੁਤ ਵਧੀਆ ਰਿਹਾ, ਗਰਮੀ ਮਾਲੂਮ ਨਹੀਂ ਹੁੰਦੀ ਸੀ, ਪਰ ਹੁਣ ਆ ਦੋ ਤਿੰਨਾਂ ਦਿਨਾਂ 'ਚ ਗਰਮੀ ਨੇ ਤੇ ਆਪਣੇ ਐਵੇਂ ਦੇ ਰੰਗ ਰਖਾਏ ਆ ਕਿ ਬਾਜ਼ਾਰ 'ਚ ਦੁਕਾਨਦਾਰੀ ਸਾਰਾ ਫਿੱਕਾ ਪੈ ਗਿਆ ਆ। ਕੋਈ ਵੀ ਇੰਨੀ ਗਰਮੀ 'ਚ ਬਾਹਰ ਨਹੀਂ ਆਉਣਾ ਪਸੰਦ ਕਰਦਾ। ਚਲੋ ਬਾਕੀ ਘਰ ਦੀਆਂ ਲੋੜਾਂ ਮੁਤਾਬਕ ਆਉਣਾ ਪੈਂਦਾ ਆ ਤੇ ਬਾਕੀ ਗਰਮੀ ਕਰਕੇ ਸਾਰਾ ਏਰੀਆ ਹੀ, ਸਾਰਾ ਕੰਮ ਪ੍ਰਭਾਵਿਤ ਹੋਇਆ ਪਿਆ ਹੈ। ਬਾਜ਼ਾਰ 'ਚ ਗਾਹਕ ਨਹੀਂ ਵੇਖ ਰਿਹਾ। ਸ਼ਾਮੀ ਆਵਾਜਾਈ ਹੁੰਦੀ ਆ, ਉਹ ਵੀ ਕਹਿ ਲਓ 7 ਤੋਂ 9 ਵਜੇ ਤੱਕ 2 ਘੰਟੇ, ਬਾਕੀ ਸਾਰਾ ਦਿਨ ਸਾਰੀ ਮਾਰਕੀਟ ਫ੍ਰੀ ਹੁੰਦੀ ਹੈ ਜੀ।
ਗਰਮੀ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ?
ਗਰਮੀ ਤੋਂ ਬਚਣ ਲਈ ਭਾਜੀ ਵੱਧ ਤੋਂ ਵੱਧ ਤੇ ਇਹ ਆ ਕਿ ਆਪਾਂ ਜ਼ਿਆਦਾ ਟਾਈਮ ਆਪਾਂ ਆਪਣੇ ਘਰੇ ਹੀ ਰਹੀਏ ਜਾਂ ਠੰਡੀਆਂ ਚੀਜ਼ਾਂ ਖਾਈਏ, ਬਾਹਰ ਆਉਣ ਜਾਣ ਤੋਂ ਪਰਹੇਜ਼ ਕਰੋ ਜਿੰਨਾ ਹੋ ਸਕਦਾ ਜੀ।